ਸਤਿ ਸ਼੍ਰੀ ਅਕਾਲ ਪਿਆਰੇ ਪੰਜਾਬੀਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਅਤੇ ਮਹੱਤਵਪੂਰਨ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀਆਂ ਅਤੇ ਭਾਰਤੀਆਂ ਲਈ ਅੱਠ ਵੱਡੀਆਂ ਖਬਰਾਂ ਬਾਰੇ, ਜੋ ਕਿ ਕੈਨੇਡਾ ਦੀ ਨਵੀਂ ਸਰਕਾਰ ਨੇ ਐਲਾਨੀਆਂ ਹਨ। ਕੈਨੇਡਾ ਵਿੱਚ ਹੁਣ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਨਵੀਂ ਇਮੀਗ੍ਰੇਸ਼ਨ ਮੰਤਰੀ ਰਸ਼ੇਲ ਬੈਂਦਿਆਨ ਨੇ ਬਹੁਤ ਅਹਿਮ ਫੈਸਲੇ ਲਏ ਹਨ। ਇਸ ਨਵੀਂ ਲੀਡਰਸ਼ਿਪ ਨੇ ਅੱਠ ਵੱਡੇ ਬਦਲਾਵਾਂ ਦਾ ਐਲਾਨ ਕੀਤਾ ਹੈ, ਜੋ ਪੰਜਾਬੀਆਂ ਅਤੇ ਭਾਰਤੀਆਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਵੱਡੀ ਭੂਮਿਕਾ ਨਿਭਾਉਣਗੇ। ਇਹ ਬਦਲਾਅ ਨਾ ਸਿਰਫ ਸੌਖੇ ਰਾਹ ਖੋਲ੍ਹਣਗੇ, ਸਗੋਂ ਬਹੁਤ ਸਾਰੇ ਲੋਕਾਂ ਲਈ ਖੁਸ਼ਖਬਰੀਆਂ ਵੀ ਲੈ ਕੇ ਆਏ ਹਨ। ਤਾਂ ਆਓ ਇੱਕ ਇੱਕ ਕਰਕੇ ਸਾਰੇ ਅੱਠ ਬਦਲਾਵਾਂ ਨੂੰ ਸਮਝੀਏ। ਸਭ ਤੋਂ ਪਹਿਲਾਂ ਕੈਨੇਡਾ ਸਰਕਾਰ ਨੇ ਇੱਕ ਨਵਾਂ ਹੋਮ ਕੇਅਰ ਵਰਕਰ ਪ੍ਰੋਗਰਾਮ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਇਸ ਪ੍ਰੋਗਰਾਮ ਦੇ ਤਹਿਤ ਦੋ ਹਜ਼ਾਰ ਸੱਤ ਸੌ ਪੰਜਾਹ ਵਿਅਕਤੀਆਂ ਨੂੰ ਸਿੱਧੀ ਪਰਮਨੈਂਟ ਰੈਜ਼ੀਡੈਂਸੀ ਪੀ ਆਰ ਦਿੱਤੀ ਜਾਵੇਗੀ। ਸਭ ਤੋਂ ਵੱਡੀ ਗੱਲ, ਇਸ ਵਿੱਚ ਉਹ ਲੋਕ ਵੀ ਸ਼ਾਮਲ ਹੋਣਗੇ ਜੋ ਕੈਨੇਡਾ ਵਿੱਚ ਆਊਟ ਆਫ ਸਟੇਟਸ ਹੋ ਚੁੱਕੇ ਹਨ। ਇਸ ਦਾ ਮਤਲਬ ਹੈ ਕਿ ਜਿਨ੍ਹਾਂ ਦਾ ਵੀਜ਼ਾ ਖਤਮ ਹੋ ਗਿਆ ਹੈ ਜਾਂ ਸਟੇਟਸ ਨਹੀਂ ਹੈ, ਉਹ ਵੀ ਇਸ ਪ੍ਰੋਗਰਾਮ ਰਾਹੀਂ ਪੀ ਆਰ ਲਈ ਅਪਲਾਈ ਕਰ ਸਕਦੇ ਹਨ। ਇਹ ਪ੍ਰੋਗਰਾਮ ਇਕੱਤੀ ਮਾਰਚ ਨੂੰ ਲਾਂਚ ਹੋਣ ਵਾਲੇ ਪ੍ਰੋਗਰਾਮ ਵਰਗਾ ਹੀ ਹੋਵੇਗਾ, ਜਿਸ ਵਿੱਚ ਦੋ ਹਜ਼ਾਰ ਸੱਤ ਸੌ ਪੰਜਾਹ ਲੋਕਾਂ ਨੂੰ ਸਿੱਧੀ ਪੀ ਆਰ ਮਿਲੇਗੀ। ਇਸ ਨਾਲ ਉਹਨਾਂ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ ਜੋ ਕੈਨੇਡਾ ਵਿੱਚ ਰਹਿ ਕੇ ਵੀ ਸਟੇਟਸ ਦੀ ਸਮੱਸਿਆ ਨਾਲ ਜੂਝ ਰਹੇ ਹਨ। ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਆਪਣੇ ਕਾਗਜ਼ਾਤ ਅਤੇ ਤਜਰਬੇ ਨੂੰ ਹੁਣੇ ਤੋਂ ਤਿਆਰ ਕਰਨਾ ਸ਼ੁਰੂ ਕਰ ਦਿਓ। ਦੂਜੇ ਵੱਡੇ ਬਦਲਾਅ ਦੀ ਗੱਲ ਕਰੀਏ ਤਾਂ ਕੈਨੇਡਾ ਵਿੱਚ ਹੋਮ ਕੇਅਰ ਵਰਕਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਨੈਨੀਜ਼ ਲਈ ਵਿਸ਼ੇਸ਼ ਮੌਕੇ ਖੋਲ੍ਹੇ ਗਏ ਹਨ। ਜਿਨ੍ਹਾਂ ਨੇ ਨੈਨੀ ਕੋਰਸ ਪੂਰਾ ਕੀਤਾ ਹੈ ਅਤੇ ਛੇ ਮਹੀਨਿਆਂ ਦਾ ਤਜਰਬਾ ਹੈ, ਉਹ ਆਈ ਈ ਐਲ ਟੀ ਐਸ ਵਿੱਚ ਸਿਰਫ ਚਾਰ ਬੈਂਡ ਨਾਲ ਸਿੱਧੀ ਪੀ ਆਰ ਲਈ ਅਪਲਾਈ ਕਰ ਸਕਦੇ ਹਨ। ਸਭ ਤੋਂ ਵਧੀਆ ਗੱਲ, ਜੇਕਰ ਤੁਹਾਡੀ ਫੈਮਿਲੀ ਹੈ ਤਾਂ ਉਹਨਾਂ ਨੂੰ ਵੀ ਨਾਲ ਵੀਜ਼ਾ ਮਿਲ ਸਕੇਗਾ। ਇਸ ਨਾਲ ਨਾ ਸਿਰਫ ਤੁਸੀਂ, ਸਗੋਂ ਤੁਹਾਡਾ ਪਰਿਵਾਰ ਵੀ ਕੈਨੇਡਾ ਵਿੱਚ ਸੈਟਲ ਹੋ ਸਕੇਗਾ। ਮਿਸਾਲ ਵਜੋਂ, ਜੇਕਰ ਕੋਈ ਵਿਅਕਤੀ ਛੇ ਮਹੀਨਿਆਂ ਤੱਕ ਬੱਚਿਆਂ ਦੀ ਦੇਖਭਾਲ ਦਾ ਕੰਮ ਕਰਦਾ ਹੈ ਅਤੇ ਉਸਨੇ ਨੈਨੀ ਕੋਰਸ ਕੀਤਾ ਹੈ, ਤਾਂ ਉਹ ਆਸਾਨੀ ਨਾਲ ਪੀ ਆਰ ਪ੍ਰਾਪਤ ਕਰ ਸਕਦਾ ਹੈ। ਇਹ ਉਹਨਾਂ ਲਈ ਵੱਡੀ ਖੁਸ਼ਖਬਰੀ ਹੈ ਜੋ ਕੈਨੇਡਾ ਵਿੱਚ ਸਥਾਈ ਤੌਰ ਤੇ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਹਨ। ਅਗਲੀ ਅਪਡੇਟ ਰਿਫਿਊਜ਼ੀਆਂ ਨਾਲ ਸੰਬੰਧਿਤ ਹੈ। ਕੈਨੇਡਾ ਵਿੱਚ ਰਿਫਿਊਜ਼ੀਆਂ ਦੀ ਗਿਣਤੀ ਵਧ ਰਹੀ ਹੈ, ਪਰ ਨਵੀਂ ਸਰਕਾਰ ਨੇ ਉਹਨਾਂ ਦੀ ਮਦਦ ਲਈ ਵੱਡੇ ਕਦਮ ਚੁੱਕੇ ਹਨ। ਜਦੋਂ ਅਮਰੀਕਾ ਨੇ ਯੂਕਰੇਨ ਅਤੇ ਜੰਗ ਪ੍ਰਭਾਵਿਤ ਦੇਸ਼ਾਂ ਦੇ ਰਿਫਿਊਜ਼ੀਆਂ ਦੇ ਵੀਜ਼ੇ ਰੱਦ ਕਰਨ ਦੀ ਗੱਲ ਕਹੀ, ਤਾਂ ਕੈਨੇਡਾ ਨੇ ਸਪਸ਼ਟ ਕੀਤਾ ਕਿ ਜਿਨ੍ਹਾਂ ਰਿਫਿਊਜ਼ੀਆਂ ਦੇ ਵੀਜ਼ੇ ਖਤਮ ਹੋ ਰਹੇ ਹਨ, ਉਹਨਾਂ ਨੂੰ ਦੇਸ਼ ਛੱਡਣ ਦੀ ਲੋੜ ਨਹੀਂ। ਉਹਨਾਂ ਨੂੰ ਤਿੰਨ ਸਾਲ ਦਾ ਹੋਰ ਵਰਕ ਪਰਮਿਟ ਦਿੱਤਾ ਜਾਵੇਗਾ। ਇਸ ਦਾ ਮਤਲਬ ਹੈ ਕਿ ਰਿਫਿਊਜ਼ੀਆਂ ਨੂੰ ਨਾ ਸਿਰਫ ਸੁਰੱਖਿਆ ਮਿਲੇਗੀ, ਸਗੋਂ ਉਹ ਕੈਨੇਡਾ ਵਿੱਚ ਆਪਣਾ ਜੀਵਨ ਸੁਧਾਰ ਵੀ ਸਕਣਗੇ। ਇਹ ਕਦਮ ਕੈਨੇਡਾ ਦੀ ਮਨੁੱਖੀ ਸਹਾਇਤਾ ਦੀ ਨੀਤੀ ਨੂੰ ਦਰਸਾਉਂਦਾ ਹੈ ਅਤੇ ਵਿਸ਼ਵ ਪੱਧਰ ਤੇ ਇਸ ਦੀ ਪ੍ਰਸ਼ੰਸਾ ਹੋ ਰਹੀ ਹੈ। ਹੁਣ ਗੱਲ ਕਰੀਏ ਪੰਜਾਬੀ ਅਤੇ ਭਾਰਤੀ ਸਟੂਡੈਂਟਸ ਦੀ, ਜੋ ਕੈਨੇਡਾ ਵਿੱਚ ਪੜ੍ਹ ਰਹੇ ਹਨ ਅਤੇ ਪੀ ਆਰ ਲਈ ਅਪਲਾਈ ਕਰਨਾ ਚਾਹੁੰਦੇ ਹਨ। ਅਕਸਰ ਉਹਨਾਂ ਦਾ ਸੀ ਆਰ ਐਸ ਸਕੋਰ ਪੰਜ ਸੌ ਤੋਂ ਵੱਧ ਨਹੀਂ ਹੁੰਦਾ, ਜਿਸ ਕਾਰਨ ਪੀ ਆਰ ਮਿਲਣ ਵਿੱਚ ਮੁਸ਼ਕਿਲ ਆਉਂਦੀ ਹੈ। ਪਰ ਹੁਣ ਕੈਨੇਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਪ੍ਰੈਲ ਦੀ ਸ਼ੁਰੂਆਤ ਵਿੱਚ ਐਲ ਐਮ ਆਈ ਏ ਦੇ ਪੰਜਾਹ ਪੁਆਇੰਟਸ ਖਤਮ ਕਰ ਦਿੱਤੇ ਜਾਣਗੇ। ਇਸ ਨਾਲ ਸੀ ਆਰ ਐਸ ਸਕੋਰ ਚਾਰ ਸੌ ਪੰਜਾਹ ਦੇ ਨੇੜੇ ਆਉਣ ਦੀ ਉਮੀਦ ਹੈ। ਬਹੁਤ ਸਾਰੇ ਸਟੂਡੈਂਟਸ ਦਾ ਸਕੋਰ ਚਾਰ ਸੌ ਪੰਜਾਹ ਤੋਂ ਚਾਰ ਸੌ ਅੱਸੀ ਦੇ ਵਿਚਕਾਰ ਹੁੰਦਾ ਹੈ ਅਤੇ ਇਸ ਬਦਲਾਅ ਨਾਲ ਉਹਨਾਂ ਨੂੰ ਪੀਆਰ ਮਿਲਣ ਦੀ ਸੰਭਾਵਨਾ ਕਾਫੀ ਵੱਧ ਜਾਵੇਗੀ। ਮਿਸਾਲ ਵਜੋਂ, ਜੇਕਰ ਕੋਈ ਸਟੂਡੈਂਟ ਪਹਿਲਾਂ L M I A ਖਰੀਦ ਕੇ ਪੰਜਾਹ ਪੁਆਇੰਟਸ ਜੋੜਦਾ ਸੀ, ਤਾਂ ਹੁਣ ਸਾਰੇ ਸਟੂਡੈਂਟਸ ਨੂੰ ਬਰਾਬਰ ਮੌਕਾ ਮਿਲੇਗਾ, ਜੋ ਕਿ ਸੱਚਮੁੱਚ ਜੈਨੂਅਨ ਸਟੂਡੈਂਟਸ ਲਈ ਵੱਡੀ ਜਿੱਤ ਹੈ। ਪੰਜਵਾਂ ਬਦਲਾਅ, ਇਹ ਅਪਡੇਟ ਸਟੂਡੈਂਟਸ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੈ ਅਤੇ ਸਾਲ ਦੋ ਹਜ਼ਾਰ ਪੰਜਾਹ ਦਾ ਸਭ ਤੋਂ ਮਹੱਤਵਪੂਰਨ ਐਲਾਨ ਮੰਨਿਆ ਜਾ ਸਕਦਾ ਹੈ। ਪਹਿਲਾਂ ਪੁਰਾਣੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਟੂਡੈਂਟਸ ਤੇ ਸਖਤ ਨਿਯਮ ਲਗਾਏ ਸਨ, ਜਿਵੇਂ ਕਿ ਸਟੂਡੈਂਟਸ ਦੀ ਗਿਣਤੀ ਘਟਾਉਣਾ ਅਤੇ ਵਰਕ ਪਰਮਿਟ ਲਈ ਦੁਬਾਰਾ I E L T S ਦੀ ਮੰਗ। ਇਸ ਨਾਲ ਬਹੁਤ ਸਾਰੇ ਸਟੂਡੈਂਟਸ ਨੂੰ ਵਰਕ ਪਰਮਿਟ ਮਿਲਣ ਵਿੱਚ ਮੁਸ਼ਕਲ ਆ ਰਹੀ ਸੀ। ਪਰ ਹੁਣ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਨਵੀਂ ਇਮੀਗ੍ਰੇਸ਼ਨ ਮੰਤਰੀ ਰਸ਼ੇਲ ਬੈਂਦਿਆਨ ਨੇ ਐਲਾਨ ਕੀਤਾ ਹੈ ਕਿ ਜੇਕਰ ਕੋਈ ਸਟੂਡੈਂਟ ਛੇ ਮਹੀਨਿਆਂ ਦੀ ਸਟੱਡੀ ਪੂਰੀ ਕਰਦਾ ਹੈ, ਤਾਂ ਉਹ ਵਰਕ ਪਰਮਿਟ ਅਤੇ ਪੀਆਰ ਲਈ ਯੋਗ ਹੋਵੇਗਾ। ਪਹਿਲਾਂ ਛੇ ਮਹੀਨਿਆਂ ਦੀ ਸਟੱਡੀ ਵਾਲੇ ਸਟੂਡੈਂਟਸ ਨੂੰ ਪੀਆਰ ਨਹੀਂ ਮਿਲਦੀ ਸੀ, ਪਰ ਇਸ ਨਵੇਂ ਨਿਯਮ ਨਾਲ ਹੁਣ ਉਹਨਾਂ ਦੇ ਸੁਪਨੇ ਸੱਚ ਹੋ ਸਕਦੇ ਹਨ। ਇਹ ਉਹਨਾਂ ਸਟੂਡੈਂਟਸ ਲਈ ਵੱਡੀ ਰਾਹਤ ਹੈ ਜੋ ਛੋਟੇ ਕੋਰਸ ਕਰਕੇ ਕੈਨੇਡਾ ਵਿੱਚ ਸੈਟਲ ਹੋਣਾ ਚਾਹੁੰਦੇ ਹਨ। ਅਗਲੀ ਅਪਡੇਟ ਉਹਨਾਂ ਲਈ ਹੈ ਜੋ ਜਲਦੀ ਤੋਂ ਜਲਦੀ ਕੈਨੇਡਾ ਜਾਣਾ ਚਾਹੁੰਦੇ ਹਨ। ਪਹਿਲਾਂ ਵੀਜ਼ਾ ਪ੍ਰੋਸੈਸਿੰਗ ਵਿੱਚ ਕਾਫੀ ਸਮਾਂ ਲੱਗਦਾ ਸੀ, ਟੂਰਿਸਟ ਵੀਜ਼ੇ ਨੂੰ ਚਾਰ ਤੋਂ ਛੇ ਮਹੀਨੇ ਅਤੇ ਸਟੂਡੈਂਟ ਵੀਜ਼ੇ ਨੂੰ ਵੀ ਵਧੇਰੇ ਸਮਾਂ। ਪਰ ਹੁਣ ਨਵੀਂ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹ ਕੋਵਿਡ ਤੋਂ ਪਹਿਲਾਂ ਵਾਲਾ ਪ੍ਰੋਸੈਸਿੰਗ ਸਮਾਂ ਵਾਪਸ ਲਿਆਉਣਗੇ। ਉਸ ਸਮੇਂ ਟੂਰਿਸਟ ਵੀਜ਼ਾ ਸਿਰਫ ਇੱਕ ਮਹੀਨੇ ਵਿੱਚ ਅਤੇ ਸਟੂਡੈਂਟ ਵੀਜ਼ੇ ਵੀ ਜਲਦੀ ਅਪਰੂਵ ਹੋ ਜਾਂਦੇ ਸਨ। ਇਸ ਨਾਲ ਪੰਜਾਬੀ ਅਤੇ ਭਾਰਤੀ ਜੋ ਇਸ ਸਮਰ ਵਿੱਚ ਕੈਨੇਡਾ ਜਾਣਾ ਚਾਹੁੰਦੇ ਹਨ, ਉਹ ਹੁਣ ਆਪਣੀਆਂ ਅਰਜ਼ੀਆਂ ਜਲਦੀ ਲਗਾ ਸਕਦੇ ਹਨ। ਅਗਲੀ ਅਪਡੇਟ ਉਹਨਾਂ ਪੰਜਾਬੀ ਅਤੇ ਭਾਰਤੀ ਸਟੂਡੈਂਟਸ ਲਈ ਹੈ ਜੋ ਟੋਰਾਂਟੋ, ਵੈਨਕੂਵਰ ਜਾਂ ਓਨਟਾਰੀਓ ਵਰਗੇ ਵੱਡੇ ਸ਼ਹਿਰਾਂ ਵਿੱਚ ਰਹਿੰਦੇ ਹਨ। ਕੈਨੇਡਾ ਸਰਕਾਰ ਨੇ ਇੱਕ ਨਵਾਂ ਰੂਰਲ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਸ ਦੇ ਤਹਿਤ ਪੇਂਡੂ ਖੇਤਰਾਂ ਵਿੱਚ ਜਾਣ ਵਾਲਿਆਂ ਨੂੰ ਸੌਖੀ ਪੀਆਰ ਮਿਲੇਗੀ। ਕੈਨੇਡਾ ਦੇ ਪੇਂਡੂ ਖੇਤਰਾਂ ਵਿੱਚ ਆਬਾਦੀ ਅਤੇ ਸਕਿਲਡ ਵਰਕਰਾਂ ਦੀ ਘਾਟ ਹੈ, ਕਿਉਂਕਿ ਜ਼ਿਆਦਾਤਰ ਲੋਕ ਵੱਡੇ ਸ਼ਹਿਰਾਂ ਵੱਲ ਮੂਵ ਕਰਦੇ ਹਨ। ਇਸ ਪ੍ਰੋਗਰਾਮ ਦਾ ਮਕਸਦ ਪੇਂਡੂ ਖੇਤਰਾਂ ਦੀ ਆਬਾਦੀ ਵਧਾਉਣਾ ਅਤੇ ਉੱਥੇ ਕੰਮ ਕਰਨ ਵਾਲਿਆਂ ਨੂੰ ਸਹੂਲਤਾਂ ਦੇਣਾ ਹੈ। ਜੇਕਰ ਤੁਸੀਂ ਪੇਂਡੂ ਖੇਤਰ ਵਿੱਚ ਜਾਣ ਨੂੰ ਤਿਆਰ ਹੋ, ਤਾਂ ਤੁਹਾਡੀ ਪੀਆਰ ਦੀ ਸੰਭਾਵਨਾ ਕਾਫੀ ਵੱਧ ਸਕਦੀ ਹੈ। ਅੱਠਵਾਂ ਬਦਲਾਅ, ਅਖੀਰੀ ਅਪਡੇਟ ਵੀ ਪੇਂਡੂ ਖੇਤਰਾਂ ਨਾਲ ਸੰਬੰਧਿਤ ਹੈ। ਕੈਨੇਡਾ ਸਰਕਾਰ ਨੇ ਸਕਿਲਡ ਵਰਕਰਾਂ ਨੂੰ ਪੇਂਡੂ ਖੇਤਰਾਂ ਵਿੱਚ ਸਿੱਧੀ ਪੀਆਰ ਦੇਣ ਦਾ ਐਲਾਨ ਕੀਤਾ ਹੈ। ਇਹ ਉਹਨਾਂ ਲਈ ਵੱਡਾ ਮੌਕਾ ਹੈ ਜਿਨ੍ਹਾਂ ਕੋਲ ਸਿਹਤ, ਸਿੱਖਿਆ, ਤਕਨੀਕ ਜਾਂ ਹੋਰ ਸਕਿਲਡ ਖੇਤਰਾਂ ਵਿੱਚ ਤਜਰਬਾ ਹੈ। ਇਸ ਨਾਲ ਨਾ ਸਿਰਫ ਪੇਂਡੂ ਖੇਤਰਾਂ ਦੀ ਆਬਾਦੀ ਵਧੇਗੀ, ਸਗੋਂ ਉੱਥੋਂ ਦੀ ਅਰਥ ਵਿਵਸਥਾ ਨੂੰ ਵੀ ਮਜ਼ਬੂਤੀ ਮਿਲੇਗੀ। ਮਿਸਾਲ ਵਜੋਂ, ਜੇਕਰ ਕੋਈ ਨਰਸ ਜਾਂ ਇੰਜੀਨੀਅਰ ਪੇਂਡੂ ਖੇਤਰ ਵਿੱਚ ਕੰਮ ਕਰਨ ਨੂੰ ਤਿਆਰ ਹੈ, ਤਾਂ ਉਸ ਨੂੰ ਜਲਦੀ ਪੀਆਰ ਮਿਲ ਸਕਦੀ ਹੈ। ਕੈਨੇਡਾ ਦੀ ਨਵੀਂ ਸਰਕਾਰ ਨੇ ਕਿਸਾਨ ਭਾਈਚਾਰੇ ਨੂੰ ਧਿਆਨ ਵਿੱਚ ਰੱਖਦਿਆਂ ਇੱਕ ਡੈਡੀਕੇਟਿਡ ਫਾਰਮਿੰਗ ਵੀਜ਼ਾ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਦਾ ਐਲਾਨ ਕੀਤਾ ਹੈ। ਇਹ ਪ੍ਰੋਗਰਾਮ ਖਾਸ ਕਰਕੇ ਉਹਨਾਂ ਲੋਕਾਂ ਲਈ ਬਣਾਇਆ ਗਿਆ ਹੈ ਜਿਨ੍ਹਾਂ ਕੋਲ ਖੇਤੀਬਾੜੀ ਦਾ ਤਜਰਬਾ ਹੈ ਅਤੇ ਜੋ ਪੂਰਬ ਭਾਰਤ ਜਾਂ ਪੰਜਾਬ 'ਚ ਕਿਸਾਨੀ ਕਰ ਚੁੱਕੇ ਹਨ।
ਕੈਨੇਡਾ ਦੇ ਕਈ ਪ੍ਰਾਂਤਾਂ, ਜਿਵੇਂ ਕਿ ਸਸਕੈਚਵਾਨ, ਮੈਨੀਟੋਬਾ ਅਤੇ ਅਲਬਰਟਾ ਵਿੱਚ ਖੇਤੀਬਾੜੀ ਦੀ ਕਮੀ ਹੈ ਅਤੇ ਉੱਥੇ ਤਜਰਬੇਕਾਰ ਕਿਸਾਨਾਂ ਦੀ ਬਹੁਤ ਜ਼ਰੂਰਤ ਹੈ। ਹੁਣ ਜੇਕਰ ਤੁਸੀਂ ਕਿਸਾਨ ਹੋ, ਤੁਹਾਡੇ ਕੋਲ ਪੰਜ ਤੋਂ ਦਸ ਸਾਲ ਦਾ ਤਜਰਬਾ ਹੈ ਅਤੇ ਤੁਸੀਂ ਖੇਤੀਬਾੜੀ ਦੀ ਆਧੁਨਿਕ ਤਕਨੀਕਾਂ ਬਾਰੇ ਜਾਣਕਾਰੀ ਰੱਖਦੇ ਹੋ, ਤਾਂ ਤੁਸੀਂ ਇਸ ਫਾਰਮਿੰਗ ਵੀਜ਼ਾ ਪ੍ਰੋਗਰਾਮ ਰਾਹੀਂ ਡਾਇਰੈਕਟ ਪੀ ਆਰ ਲਈ ਅਪਲਾਈ ਕਰ ਸਕਦੇ ਹੋ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਵੀਜ਼ਾ ਤੁਹਾਨੂੰ ਆਪਣਾ ਪਰਿਵਾਰ ਲੈ ਕੇ ਜਾਣ ਦੀ ਵੀ ਆਗਿਆ ਦਿੰਦਾ ਹੈ। ਇਹ ਉਹਨਾਂ ਪੰਜਾਬੀਆਂ ਲਈ ਸੋਨੇ ਤੇ ਸੁਹਾਗਾ ਸਾਬਤ ਹੋ ਸਕਦਾ ਹੈ ਜੋ ਖੇਤੀ ਨੂੰ ਆਪਣੀ ਪਹਿਚਾਣ ਮੰਨਦੇ ਹਨ ਅਤੇ ਕੈਨੇਡਾ ਵਿੱਚ ਆਪਣੀ ਜ਼ਿੰਦਗੀ ਸਥਿਰ ਕਰਨਾ ਚਾਹੁੰਦੇ ਹਨ। ਕੈਨੇਡਾ ਸਰਕਾਰ ਨੇ ਦਸਵਾਂ ਵੱਡਾ ਬਦਲਾਅ ਘੋਸ਼ਿਤ ਕੀਤਾ ਹੈ, ਜੋ ਡਿਜੀਟਲ ਨੋਮੈਡਸ, I T ਵਰਕਰਾਂ ਅਤੇ ਫ੍ਰੀਲਾਂਸਰਸ ਲਈ ਵਧੀਆ ਮੌਕਾ ਹੈ। ਹੁਣ ਜੇਕਰ ਤੁਸੀਂ ਕਿਸੇ ਕੰਪਨੀ ਲਈ ਰਿਮੋਟ ਕੰਮ ਕਰ ਰਹੇ ਹੋ ਜਾਂ ਫ੍ਰੀਲਾਂਸਿੰਗ ਕਰ ਰਹੇ ਹੋ, ਤਾਂ ਤੁਸੀਂ ਡਿਜੀਟਲ ਨੋਮੈਡ ਵੀਜ਼ਾ ਰਾਹੀਂ ਕੈਨੇਡਾ ਵਿੱਚ। ਕੈਨੇਡਾ ਸਰਕਾਰ ਨੇ ਇੱਕ ਹੋਰ ਵੱਡਾ ਬਦਲਾਅ ਘੋਸ਼ਿਤ ਕੀਤਾ ਹੈ, ਜੋ ਡਿਜੀਟਲ ਨੋਮੈਡਸ, I T ਵਰਕਰਾਂ ਅਤੇ ਫ੍ਰੀਲਾਂਸਰਸ ਲਈ ਵਧੀਆ ਮੌਕਾ ਹੈ। ਹੁਣ ਜੇਕਰ ਤੁਸੀਂ ਕਿਸੇ ਕੰਪਨੀ ਲਈ ਰਿਮੋਟ ਕੰਮ ਕਰ ਰਹੇ ਹੋ ਜਾਂ ਫ੍ਰੀਲਾਂਸਿੰਗ ਕਰ ਰਹੇ ਹੋ, ਤਾਂ ਤੁਸੀਂ ਡਿਜੀਟਲ ਨੋਮੈਡ ਵੀਜ਼ਾ ਰਾਹੀਂ ਕੈਨੇਡਾ ਵਿੱਚ ਆ ਕੇ ਕੰਮ ਕਰ ਸਕਦੇ ਹੋ। ਇਹ ਵੀਜ਼ਾ ਵਿਸ਼ੇਸ਼ ਤੌਰ ਤੇ ਉਹਨਾਂ ਲਈ ਹੈ ਜੋ ਆਪਣੀ ਨੌਕਰੀ ਜਾਂ ਕੰਮ ਨੂੰ ਕੈਨੇਡਾ ਵਿੱਚ ਰਹਿ ਕੇ ਰਿਮੋਟ ਕਰਨਾ ਚਾਹੁੰਦੇ ਹਨ। ਇਸ ਵੀਜ਼ੇ ਦੀ ਮਿਆਦ ਇੱਕ ਸਾਲ ਦੀ ਹੋਵੇਗੀ, ਜਿਸ ਨੂੰ ਬਾਅਦ ਵਿੱਚ ਪੀ ਆਰ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ ਜੇਕਰ ਤੁਸੀਂ ਉੱਥੇ ਆਪਣੀ ਕਮਾਈ, ਟੈਕਸ ਅਤੇ ਰਹਿਣ ਦੀ ਸਥਿਤੀ ਸਾਬਤ ਕਰ ਸਕਦੇ ਹੋ। I T, digital marketing, graphic design, software development ਅਤੇ ਕੰਟੈਂਟ ਰਾਈਟਿੰਗ ਵਰਗੇ ਖੇਤਰਾਂ 'ਚ ਕੰਮ ਕਰਨ ਵਾਲੇ ਪੰਜਾਬੀ ਨੌਜਵਾਨਾਂ ਲਈ ਇਹ ਇੱਕ ਸੁਪਨਾ ਸਾਬਤ ਹੋ ਸਕਦਾ ਹੈ। ਤਾਂ ਇਹ ਸਨ ਅੱਠ ਵੱਡੇ ਬਦਲਾਅ ਜੋ ਕੈਨੇਡਾ ਦੀ ਨਵੀਂ ਸਰਕਾਰ ਨੇ ਪੰਜਾਬੀ ਅਤੇ ਭਾਰਤੀ ਭਾਈਚਾਰੇ ਲਈ ਐਲਾਨੇ ਹਨ। ਜੇਕਰ ਤੁਸੀਂ ਵੀ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹੋ, ਤਾਂ ਇਹ ਸੁਨਹਿਰੀ ਮੌਕਾ ਹੈ। ਆਪਣੇ ਕਾਗਜ਼ਾਤ ਤਿਆਰ ਕਰੋ, ਸਹੀ ਜਾਣਕਾਰੀ ਲਓ ਅਤੇ ਇਨ੍ਹਾਂ ਪ੍ਰੋਗਰਾਮਾਂ ਦਾ ਲਾਭ ਉਠਾਓ। ਸਾਡੇ ਨਾਲ ਜੁੜੇ ਰਹੋ ਅਗਲੀਆਂ ਅਪਡੇਟਸ ਲਈ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।